ਪਹਿਲਾ ਦਿਨ ਸੀਗਾ, ਫਾਈਲ ਕਰਨ ਲਈ ਅਸੀਂ ਆਏ ਸੀ ਆਪਣੀ ਸਮੁੱਚੀ ਟੀਮ ਦੇ ਨਾਲ, ਸਾਥੀਆਂ ਦੇ ਨਾਲ। ਹੋਰ ਵੀ ਵੱਖ-ਵੱਖ ਪਿੰਡਾਂ ਦੇ ਸਾਥੀ ਸਾਡੇ ਜਿਹੜੇ ਪਹਿਲਾਂ ਐਜ਼ ਏ ਪੰਚਾਇਤ ਦੇ ਵਿੱਚ ਸੀਗੇ, ਵਾਕਫ ਨੇ, ਉਹ ਵੀ ਇੱਥੇ ਕਾਫੀ ਸਾਰੇ ਹੈਰਾਨ ਹੁੰਦੇ ਨੇ। ਨਾ ਤਾਂ ਇਹਨਾਂ ਕੋਲ ਇੱਥੇ ਬੀਡੀਓ ਬਲਾਕ ਮਾਛੀਵਾੜੇ ਦੇ ਵਿੱਚ ਤੇ ਚੁੱਲ੍ਹਾ ਟੈਕਸ ਦੀਆਂ ਕਾਪੀਆਂ ਨੇ, ਚੁੱਲ੍ਹਾ ਟੈਕਸ ਨਹੀਂ ਲੋਕਾਂ ਦਾ ਕੱਟ ਰਹੇ, ਤੇ ਨਾ ਹਜੇ ਤੱਕ ਵੋਟਰ ਸੂਚੀਆਂ ਅੱਜ ਤੱਕ ਹੁਣ ਦੇ ਟਾਈਮ ਤੱਕ ਇਹਨਾਂ ਕੋਲ ਪ੍ਰੋਵਾਈਡ ਹੋ ਰਹੀਆਂ ਨੇ। ਜਿਨ੍ਹਾਂ ਨੇ ਨੋ ਡਿਊ ਦਾ ਸਰਟੀਫਿਕੇਟ ਲੈਣਾ, ਜਿਸ ਵੀ ਕਿਸੇ ਬੰਦੇ ਨੇ, ਹਰ ਇੱਕ ਲਈ ਇਹ ਕਹਿੰਦੇ ਲਾਗੂ ਆ, ਚਾਹੇ ਪਹਿਲਾਂ ਉਹ ਸਾਬਕਾ ਪੰਚ ਸਰਪੰਚ ਹੋਵੇ ਚਾਹੇ ਨਾ ਹੋਵੇ, ਹਰ ਇੱਕ ਲਈ ਉਹ ਲੋੜ ਆ। ਉਹਦੇ ਉੱਤੇ ਜਿਹੜੇ ਸਿਗਨੇਚਰ ਕਰਨੇ ਨੇ ਮੌਕੇ ਦੇ ਆਫੀਸਰਾਂ ਨੇ, ਉਹ ਮੌਕੇ ਤੇ ਕਿਸੇ ਵੀ ਕੁਰਸੀ ਤੇ ਬੈਠੇ ਨਹੀਂ ਮਿਲਦੇ। ਜੇ ਸੈਕਟਰੀ ਦੇ ਸਾਈਨ ਹੋ ਜਾਂਦੇ ਨੇ ਤਾਂ ਉਸ ਤੋਂ ਬਾਅਦ ਕਹਣਾ ਪ੍ਰਬੰਧਕ ਦੇ ਰਹਿ ਜਾਂਦੇ ਨੇ। ਤੇ ਕਹਣਾ ਜੇਈ ਵੀ ਇਸ ਟਾਈਮ ਇੱਥੇ ਮੌਜੂਦ ਨਹੀਂ ਹੈਗਾ ਅੱਜ ਦੀ ਡੇਟ 'ਚ, ਹੁਣ ਦੇ ਟਾਈਮ 'ਚ। ਹੁਣ ਤੱਕ ਸਵੇਰ ਦੇ ਅਸੀਂ ਹੈਰਾਨ ਹੋ ਰਹੇ ਹਾਂ ਤੇ ਕੱਲ੍ਹ ਤੇ ਪਰਸੋਂ ਦੀ ਛੁੱਟੀ ਆ। ਉਸ ਤੋਂ ਬਾਅਦ ਨੋਮੀਨੇਸ਼ਨ ਫਾਈਲ ਹੋਣੇ ਨੇ 31 ਤਰੀਕ ਨੂੰ। ਜੇ 2 ਦਿਨ 'ਚ ਹੀ ਵੀ ਨਾ ਕੰਪਲੀਟ ਹੋਈਆਂ, ਨਾ ਵੋਟਰ ਸੂਚੀਆਂ ਮਿਲੀਆਂ ਨੇ।
ਅਸੀਂ ਬੀਡੀਓ ਦਫ਼ਤਰ ਆਏ ਸੀ ਇੱਥੇ ਜੀ। ਅਸੀਂ ਲਿਸਟ ਜਿਹਾ ਲੈਣ ਆਏ ਸੀ ਇੱਥੇ, ਕਿਸੇ ਨੇ ਕੋਈ ਲਿਸਟ ਨਹੀਂ ਦਿੱਤੀ ਸਾਨੂੰ, ਨਾ ਕੋਈ ਅਜੇ ਨਾਮਜ਼ਦ ਹੋਇਆ, ਨਾ ਕੁਛ ਹੋਇਆ ਜੀ। ਤੇ ਇੱਕ ਸਾਡੇ ਸ਼ੇਰੀਆਂ ਬੇਟ 'ਚ ਪਿਛਲੀ ਵਾਰੀ ਲੇਡੀ ਸੀ, ਐਤਕੀ ਫੇਰ ਲੇਡੀ ਕਰਤੀ, ਇਹਨਾਂ ਨੇ ਧੱਕਾ ਕਰਿਆ। ਇਹ ਫਾਰਮ ਭਰਨੇ ਨੇ, ਉਹ ਨਹੀਂ ਕੋਈ ਹੈਗਾ। ਲਿਸਟ ਹੋਊਗੀ ਤਾਂ ਫਾਰਮ ਭਰਾਂਗੇ, ਉੱਦਾਂ ਕਿਵੇਂ ਭਰਾਂਗੇ ਜੀ ਅਸੀਂ?
ਵੋਟਰ ਸੂਚੀ ਹੈ ਨਹੀਂ ਇਸ ਤਰ੍ਹਾਂ ਦੀ ਇਹਨਾਂ ਤੋਂ।
ਵੋਟਰ ਸੂਚੀ ਕੁਛ ਵੀ ਨਹੀਂ ਹੈਗਾ ਜੀ, ਕਹਿੰਦੇ ਹਜੇ ਆਉਣੀ ਹੈ ਜੀ, ਸਾਡੇ ਬੰਦੇ ਲੈਣ ਗਏ ਨੇ।
ਬਹੁਤ ਖੱਜਲ ਖਰਾਬ ਹੋ ਰਹੇ ਆ, ਨਾ ਕੋਈ ਵੋਟ ਲਿਸਟ ਮਿਲਦੀ ਆ, ਨਾ ਕੋਈ ਨੋ ਡਿਊ ਮਿਲਦਾ ਤੇ ਸਾਰੀ ਆ ਸੰਗਤ ਜਿਹੜੀ ਖੜੀ ਆ, ਸਾਰੇ ਹੈਰਾਨ ਹੁੰਦੇ ਆ। ਇੱਥੇ ਕੋਈ ਪ੍ਰਬੰਧ ਨਹੀਂ, ਕੋਈ ਟੈਂਟ ਨਹੀਂ ਆ, ਬਾਰਿਸ਼ ਪੈ ਰਹੀ ਆ ਤੇ ਸਾਰਿਆਂ ਦਾ ਪ੍ਰਬੰਧ ਵੀ ਕਰਨਾ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਵਾ, ਅਫਸਰਾਂ ਨੂੰ ਚਾਹੀਦਾ ਕਿ ਇਹ ਜਿਹੜੇ ਪੰਚ ਸਰਪੰਚ ਹੁਣ ਆਉਂਦੇ ਆ, ਇਹ ਖੱਜਲ ਖਰਾਬ ਨਾ, ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਜਾਣ, ਜਲਦੀ ਦਾ ਕੰਮ, ਕਿਉਂਕਿ ਟਾਈਮ ਹੈ ਨਹੀਂ। ਸ਼ਨੀ ਐਤਵਾਰ ਫੇਰ ਆ ਗਿਆ, ਉਧਰ ਝੋਨੇ ਦਾ ਟਾਈਮ ਆ ਤੇ ਕਾਗਜ਼ ਭਰਨ ਤੋਂ ਰਹਿ ਜਾਣੇ ਆ, ਸਰਪੰਚ ਬਣਨ ਤੋਂ ਰਹਿ ਜਾਣੇ ਆ। ਇਸ ਲਈ ਅਫਸਰਾਂ ਨੂੰ ਬੇਨਤੀ ਹੈ, ਹਦਾਇਤ ਕੀਤੀ ਜਲਦੀ ਤੋਂ ਜਿਹੜੇ ਵੀ ਆਉਂਦੇ ਆ, ਸਾਰੇ ਦਾ ਕੰਮ ਪਹਿਲ ਦੇ ਆਧਾਰ ਤੇ ਡਿਊਟੀ ਲੱਗੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਡੀਓ ਦਫ਼ਤਰ ਅਸੀਂ ਕਾਗਜ਼ ਭਰਨ ਆਏ ਆ, ਨਾ ਤਾਂ ਸਾਨੂੰ ਨੋ ਡਿਊ ਸਰਟੀਫਿਕੇਟ ਦੇ ਰਹੇ ਆ, ਜਿਹੜੇ ਸਾਈਨ ਹੋਣੇ ਆ ਜੇਈ ਸਾਹਿਬ ਦੇ ਉਹ ਮੋਹਾਲੀ ਬੈਠੇ ਨੇ, ਨਾ ਸਾਨੂੰ ਵੋਟ ਸੂਚੀ ਮਿਲ ਰਹੀ ਆ ਇੱਥੇ, ਨਾ ਕੋਈ ਪ੍ਰਸ਼ਾਸਨ ਸਾਡਾ ਸਾਥ ਦੇ ਰਿਹਾ। ਇਹ ਕਹਿੰਦੇ ਟਾਈਮ ਨਹੀਂ, ਕੋਈ ਸਾਨੂੰ ਸੈਕਟਰੀ ਨਹੀਂ ਸਾਈਨ ਕਰਨ ਨੂੰ ਮਿਲਦਾ ਕੋਈ ਸਾਨੂੰ, ਮਤਲਬ ਬੀਡੀਪੀਓ ਕਹਿੰਦੇ ਵੀ ਉਹ ਮੋਹਾਲੀ ਗਏ ਹੋਏ ਆ, 5 ਵਜੇ ਆਉਣਗੇ।